ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ ਸਾਰੇ? ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇੱਕ ਨਾ ਵੀਡੀਓ ਆ, ਇਹ ਵੀਰ ਜੀ ਕਿੱਥੋਂ ਦੇ ਹੈਗੇ ਆ, ਕੌਣ ਹੈਗੇ, ਲੇਕਿਨ ਇਹਨਾਂ ਨੇ ਗੱਲਾਂ ਬਹੁਤ ਹੀ ਵਧੀਆ ਗੱਲਾਂ ਕੀਤੀਆਂ ਜੋ ਸਾਡੇ ਸਮਾਜ ਦੇ ਵਿੱਚ ਅੱਜ ਕੱਲ੍ਹ ਚੱਲ ਰਿਹਾ ਹੈ ਨਾ, ਉਹਦੇ ਪ੍ਰਤੀ ਇਹਨਾਂ ਨੇ ਬਹੁਤ ਵਧੀਆ ਗੱਲਾਂ ਕਹੀਆਂ। ਆਪਾਂ ਵੀ ਕਈ ਵਾਰ ਕਹੀ ਦੀਆਂ ਇਹ ਗੱਲਾਂ ਵੀ ਭਾਈ ਜਿਹੜੇ ਗਰੀਬ ਸਿੱਖ ਆ ਨਾ, ਤੇ ਗਰੀਬਾਂ ਬਾਰੇ ਵੀ ਸੋਚਿਆ ਕਰੋ ਮਾੜਾ ਮੋਟਾ। ਤੁਹਾਡਾ ਇੱਕ ਦਿਨ ਦਾ ਲੰਗਰ ਲਾਇਆ ਨਾ, ਜਿਹੜਾ ਇੱਕ ਦਿਨ ਤੁਸੀਂ ਰੋਟੀਆਂ ਖਵਾਤੀਆਂ ਕਿਸੇ ਨੂੰ, ਤਾਂ ਉਹਦੇ ਨਾਲ ਬੰਦੇ ਦੀ ਪਾਰ ਨਹੀਂ ਪੈ ਜਾਣੀ। ਕਿਸੇ ਦੇ ਬੱਚੇ ਗਰੀਬ ਆ, ਉਹਦੇ ਬੱਚੇ ਪੜ੍ਹਾ ਦਿਓ, ਪਰ ਨਹੀਂ ਉਹ ਤਾਂ ਪੜ੍ਹਾਉਣੇ ਨਹੀਂ ਨਾ, ਫਿਰ ਸਾਡੇ ਸੀਰੀ ਕੌਣ ਲੱਗੂਗਾ, ਨੌਕਰ ਕੌਣ ਲੱਗੂਗਾ ਸਾਡੇ, ਹੈ ਨਾ, ਦਿਹਾੜੀ ਕੌਣ ਆਊਗਾ। ਬੜੀਆਂ ਗੱਲਾਂ ਹੁੰਦੀਆਂ ਆ। ਮੈਂ ਆਪਦੀ ਗੱਲ ਦੱਸਦਾ, ਵੀਡੀਓ ਮੈਂ ਚਾਲੂ ਕਰਦਾ, ਬਹੁਤ ਸੋਹਣੀਆਂ ਗੱਲਾਂ ਆ, ਆਪਾਂ ਵੀ ਥੋੜ੍ਹੀਆਂ ਗੱਲਾਂ ਰੱਖੀਏ। ਤਾਂ ਇੱਦਾਂ ਮੈਂ ਕਿਸੇ ਨਾਲ ਕੰਮ ਕਰਦਾ ਸੀਗਾ ਅਤੇ ਮੈਂ ਕਿਹਾ ਯਾਰ ਕਿੰਨੇ ਜਣੇ ਹੈਗੇ ਆ ਤੁਸੀਂ ਭਰਾ, ਅਤੇ ਆਪਣਾ ਚੈਨਲ ਆ ਵੀ ਉਹਨੂੰ ਸਬਸਕ੍ਰਾਈਬ ਕਰਿਓ, ਕਦੇ ਕਦੇ ਵੀਡੀਓ ਵੇਖ ਲਿਆ ਕਰੋ, ਕੋਈ ਦਸ ਰੁਪਈਏ ਮੈਨੂੰ ਲੱਭ ਜਾਂਦੇ ਆ। ਉਹ ਕਹਿੰਦੇ ਵੀ ਜੇ ਤੂੰ ਜੇ ਅਸੀਂ ਤੇਰੇ ਵੀਡੀਓ ਵੇਖਣ ਲੱਗ ਪਏ ਤਾਂ ਸਾਡਾ ਕੰਮ ਕੌਣ ਕਰੂਗਾ, ਜਿਹੜਾ ਉਹਨਾਂ ਦਾ ਮੇਨ ਬੰਦਾ ਸੀਗਾ। ਉਹ ਕਹਿੰਦਾ ਕਿਸੇ ਨੇ ਨਹੀਂ ਕਰਨਾ ਗਾ, ਠੀਕ ਆ, ਐਵੇਂ ਫਾਲਤੂ ਕੰਮ ਨਹੀਂ ਕਰੀਦੇ ਹੁੰਦੇ ਹੈਗੇ। ਸੋ ਇਹ ਗੱਲਾਂ ਆ ਵੀ ਭਾਈ ਗਰੀਬ ਤਬਕੇ ਨੂੰ ਵੀ ਦੇਖ ਲਿਆ ਕਰੋ। ਚਲੋ ਉਹ ਕੌਣ ਸੀ ਕੌਣ ਨਹੀਂ, ਉਹਦੀ ਗੱਲ ਤਾਂ ਮੈਂ ਕੀ ਕਰਨੀ ਆ। ਸੋ ਇਹ ਗੱਲਾਂ ਆ ਭਰਾਵੋ ਵੀ ਗਰੀਬ ਦੀ ਬਾਂਹ ਫੜਿਆ ਕਰੋ, ਠੀਕ ਆ। ਹੁਣ ਤਾਂ ਮੈਂ ਇੱਥੇ ਵਿਦੇਸ਼ ਦੇ ਵਿੱਚ ਆ, ਕੋਈ ਨਹੀਂ ਘਰ ਜਾਵਾਂਗੇ, ਤੁਹਾਨੂੰ ਮੈਂ ਇੱਦਾਂ ਦੇ ਬੰਦੇ, ਇੱਦਾਂ ਦੇ ਸਿੱਖ, ਅੰਮ੍ਰਿਤਧਾਰੀ ਸਿੱਖ ਮੈਂ ਦਿਖਾਊਂਗਾ ਜਿਨ੍ਹਾਂ ਦੇ ਸਿਰਾਂ 'ਤੇ ਟੋਕਰੀਆਂ ਚੱਕੀਆਂ ਆ, ਆਹ ਰੂੜੀ ਨਹੀਂ ਪਾਉਂਦੇ ਹੁੰਦੇ ਗੇ ਖੇਤਾਂ ਦੇ ਵਿੱਚ, ਇਹਨਾਂ ਨਾਲ ਸਿਰ ਭਰ ਜਾਂਦਾ, ਦਾੜ੍ਹੀ ਭਰ ਜਾਂਦੀ ਆ। ਅਸੀਂ ਤਾਂ ਇੱਕ ਨਾ ਜਿਹੜਾ ਸਾਡੇ ਗੁਰੂ ਘਰ ਦੇ ਵਿੱਚ ਸੇਵਕ ਆ, ਹੈ ਨਾ, ਗ੍ਰੰਥੀ ਕਹਿ ਦਿੰਦੇ ਆ ਜਿਹਨੂੰ, ਉਹਨੂੰ ਅਸੀਂ ਪੁੱਗ ਦੀ ਤਨਖਾਹ ਨਹੀਂ ਦੇ ਸਕਦੇ ਗੇ। ਯਾਰ ਕੀ ਕਰਾਂਗੇ ਅਸੀਂ ਯਾਰ, ਅਸੀਂ ਤਾਂ ਲੰਗਰ ਲਾਵਾਂਗੇ। ਪਤਾ ਹੀ ਕੀ ਹੈ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਲੰਗਰ ਲਾਉਣਾ, ਗੁਰਦੁਆਰੇ ਮਸਜਿਦ ਮੰਦਿਰ ਦੇ ਵਿੱਚ ਪੈਸਾ ਚੜਾਉਣਾ, ਮਾਤਮ ਬਣਾਉਣੇ, ਇਹ ਪਤਾ ਕੀ ਹੈ ਬੰਦਾ ਕਿਉਂ ਦਿੰਦਾ ਆ? ਮੈਂ ਦੱਸਦਾ, ਸਵਰਗ ਮਿਲੂਗਾ। ਉਹ ਨਹੀਂ ਮਿਲਣਾ ਸਵਰਗ ਭਰਾਵੋ, ਕਿਹਨੇ ਤੁਹਾਨੂੰ ਇਹ ਪੱਤੀ ਪੜ੍ਹਾ ਦਿੱਤੀ ਆ? ਇੱਦਾਂ ਸਵਰਗ ਨਹੀਂ ਮਿਲਣਾ। ਇਨਸਾਨੀਅਤ ਦੀ ਸੇਵਾ ਕਰੋ, ਇਨਸਾਨੀਅਤ ਨੂੰ ਸੰਭਾਲੋ। ਅੱਛਾ, ਕਿਤੇ ਗਲਤ ਹੁੰਦਾ ਹੁੰਦਾ ਉੱਥੇ ਨੀਵੀਂ ਪਾ ਕੇ ਚੱਲ ਜਾਣਾ ਚੁੱਪ ਕਰਕੇ, ਸਾਡੇ ਨਾਲ ਥੋੜ੍ਹੀ ਹੋ ਰਿਹਾ। ਲੰਗਰਾਂ ਲਾਉਣਾ ਕੀ ਹੋਣਾ ਤੁਹਾਡਾ? ਕੱਖ ਵੀ ਨਹੀਂ ਹੋਣਾਗਾ। ਤੁਹਾਨੂੰ ਤੁਸੀਂ ਜਿਹੜੇ ਸਵਰਗ ਨੂੰ ਲੱਭਦੇ ਆ ਨਾ, ਇੱਥੇ ਸਵਰਗ ਬਣਾਓ। ਕੋਈ ਤੁਹਾਨੂੰ ਮਰਨ ਤੋਂ ਬਾਅਦ ਯਾਦ ਕਰੇ, ਸਾਨੂੰ ਕਵੇ ਵੀ ਯਾਰ ਬੰਦਾ ਹੁੰਦਾ ਸੀ ਕਿਤੇ, ਅੱਜ ਹੁੰਦਾ ਨਾ ਮਜ਼ਾ ਆ ਜਾਂਦਾ ਯਾਰ, ਅੱਜ ਮੈਨੂੰ ਉਹਨੇ ਇਸ ਭੀੜ ਚੋਂ ਕੱਢ ਲੈਣਾ ਸੀ। ਬੰਦਾ ਤੁਹਾਨੂੰ ਯਾਦ ਕਰੇ ਸਦੀਆਂ ਤੱਕ। ਅਸੀਂ ਜਿਨ੍ਹਾਂ ਨੂੰ ਯਾਦ ਕਰਦੇ ਹਾਂ, ਅਸੀਂ ਜਿਨ੍ਹਾਂ ਨੂੰ ਯਾਦ ਕਰਦੇ ਹਾਂ, ਕਿਉਂ ਕਰਦੇ ਹਾਂ?
ਇੰਨੇ ਗੁਰੂ ਸਾਹਿਬਾਨ ਹੋਏ ਆ, ਨਬੀ, ਪੀਰ, ਪੈਗੰਬਰ ਹੋਏ ਆ, ਕਿਉਂ ਯਾਦ ਕਰਦੇ ਆ ਅਸੀਂ ਉਹਨਾਂ ਨੂੰ? ਸਾਨੂੰ ਦੱਸੋ ਕਿਹੜੇ ਕਿਹੜੇ, ਕਿਹਨੂੰ ਕਿਹਨੂੰ ਮੁਰੱਬਾ ਜ਼ਮੀਨ ਦਾ ਨਾਂ ਕਰਾਇਆ? ਉਹ ਭਾਈ ਗੱਲ ਇਦਾਂ ਦੀ ਕਰਦੇ ਸੀ, ਮਾੜੇ ਨਾਲ ਖੜਦੇ ਸੀ। ਉਹਨਾਂ ਦਾ ਇੱਕੋ ਹੀ ਪਰਪਸ ਸੀਗਾ ਕਿ ਅਸੀਂ ਇਸ ਦੁਨੀਆ ਨੂੰ ਕੁਝ ਸਿਖਾ ਕੇ ਜਾਣਾ ਆ ਤੇ ਅਸੀਂ ਕੀ, ਅਸੀਂ ਕੁਝ ਦੇ ਕੇ ਜਾਣਾ। ਅਸੀਂ ਕੀ ਦਿੰਨੇ ਆ ਲੋਕਾਂ ਨੂੰ? ਨਫ਼ਰਤ ਫੈਲਾਉਂਦੇ ਆ, ਨਫ਼ਰਤ। ਸੋ ਵਧੀਆ ਕੰਮ ਕਰਿਆ ਕਰੋ। ਕਿਸੇ ਭਰਾ ਜਿੱਦਾਂ ਦੇਖੋ ਜੀ, ਕ- ਕੰਮ ਸਿੱਖਿਆ ਹੁੰਦਾ ਹੈ ਬੰਦਾ, ਲੇਕਿਨ ਉਹਦੇ ਕੋਲੇ ਪੈਸਾ ਨਹੀਂ ਹੁੰਦਾ ਕੰਮ ਚਾਲੂ ਕਰਨ ਵਾਸਤੇ, ਠੀਕ ਆ। ਸਾਰੀ ਉਮਰ ਉਹ ਦਿਹਾੜੀਆਂ ਹੀ ਕਰਦਾ ਰਹਿੰਦਾ, ਸਾਰੀ ਉਮਰ ਦਿਹਾੜੀਆਂ ਹੀ ਕਰਦਾ ਰਹਿੰਦਾ, ਉਹ ਤਨਖਾਹਾਂ ਤੇ ਕੰਮ ਕਰਦਾ ਰਹਿੰਦਾ ਆ, ਕਿਉਂਕਿ ਉਹਦੇ ਕੋਲ ਪੈਸੇ ਨਹੀਂਗੇ, ਘਰ ਦੇ ਗੁਜ਼ਾਰੇ ਨਹੀਂ ਹੁੰਦੇਗੇ। ਬੜੇ ਬੰਦੇ ਆ, ਬਹੁਤ ਬੰਦੇ, ਮੈਂ ਨਹੀਂ ਕਹਿੰਦਾ ਵੀ ਹੈ ਨਹੀਂਗੇ, ਬਹੁਤ ਬੰਦੇ ਇਦਾਂ ਦੇ ਜਿਹੜੇ ਹੈਲਪ ਕਰਦੇ ਆ। ਹੁਣ ਵੀਡੀਓ ਵੱਡੀ ਬਹੁਤ ਹੋ ਜਾਂਦੀ ਆ, ਮੈਂ ਵੀਡੀਓ ਚਾਲੂ ਕਰਦਾ, ਸੋਹਣੀ ਦੀਆਂ ਗੱਲਾਂ ਸੁਣੋ, ਕੀ ਕਹਿੰਦਾ ਸੁਣਾ ਆ ਵੀ ਸੁਣਿਆ ਵੀਰਾ।
ਪਤਾ ਨਹੀਂ ਪੰਜ ਸੌ ਕਿ ਪਤਾ ਨਹੀਂ ਪੰਜ ਹਜ਼ਾਰ ਦਾ, ਪੰਜ ਹਜ਼ਾਰ ਪੰਜ ਸੌ ਸੱਤ ਸੌ ਕਰੋੜ ਰੁਪਏ ਦਾ ਲੰਗਰ ਲਾ ਦੇਣਾ, ਮੂੰਹੋਂ ਕਹਿ ਦੇਣਾ ਮਜ਼ਾਕ ਆ। ਪਹਿਲਾਂ ਲੰਗਰ ਪਤਾ ਕਾਹਦੇ ਹੁੰਦੇ ਸੀਗੇ? ਪਾਣੀ ਦਾ, ਫੋਕੇ ਦਾ, ਛੋਲਿਆਂ ਦਾ, ਘੁੰਗਣੀਆਂ ਦਾ, ਕਣਕ ਦੇ, ਕਣਕ ਨੂੰ ਉਬਾਲ ਲਿਆ, ਵਿੱਚ ਲੂਣ ਪਾ ਲਓ, ਮਿੱਠਾ ਪਾ ਲਓ, ਲੰਗਰ ਬਣ ਗਿਆ।
ਹੂੰ
ਹੁਣ ਤੁਸੀਂ ਭੈਣੀ ਜਾਣ ਲੱਗ ਪਏ ਨਵ ਨਵੀਆਂ ਚੀਜ਼ਾਂ। ਉਹ ਭੈਣ ਚੋ ਤੁਹਾਨੂੰ ਦੀਦਾ ਨਹੀਂ ਗਰੀਬ ਲੋਕ, ਆਮ ਲੋਕ ਤੁਹਾਨੂੰ ਦੀਦੇ ਨਹੀਂ, ਗਰੀਬ ਸਿੱਖ ਨਹੀਂ ਦੀਦੇ। ਉਹ ਭੈਣ ਚੋ ਕਿਸੇ ਦਾ ਮਕਾਨ ਡਿੱਗਣੇ ਵਾਲਾ ਹੈ, ਕਿਸੇ ਦਾ ਮਕਾਨ ਡਿੱਗ ਪਿਆ, ਮਾਇਆ ਪਰਮੇਸ਼ਰ ਦੀ ਆ, ਤੁਸੀਂ ਵਰਤਾਓ। ਤੁਸੀਂ ਕਿਹੜੇ ਪਾਸੇ ਨੂੰ, ਕਿਹੜੀ ਤੁਸੀਂ ਪੱਗ ਲੈਣੀ ਆ? ਹਜ਼ਾਰ ਕਰੋੜ ਦਾ ਲੰਗਰ ਲਾ ਕੇ, ਹਜ਼ਾਰ ਕਰੋੜ ਰੁਪਈਆ ਲਾ ਕੇ ਆਪਣੇ ਭੈਣਾਂ ਭਰਾਵਾਂ ਨੂੰ ਤੁਸੀਂ ਪੈਰਾਂ ਸਿਰ ਕਰੋ। ਕਿਸੇ ਗਰੀਬ ਦੀ ਧੀ ਵਿਆਹੁਣੀ ਵਾਲੀ ਆ, ਉਹ ਵਿਆਹ ਦਿਓ। ਹੋ ਜਵੇ। ਹਸਪਤਾਲ ਦੀ ਹਦੂਦ ਦੇ ਅੰਦਰ ਦਾਖਲ ਹੋ ਗਏ ਨਾ, ਹਸਪਤਾਲ ਵਾਲੇ ਹੱਥਾਂ ਤੇ ਚੱਕ ਲੈਣ, ਪੈਸੇ ਬਾਰੇ ਨਾ ਪੁੱਛਣ, ਜਾਤ ਪਾਤ ਨਾ ਪੁੱਛਣ। ਰਾਤ ਨੂੰ ਕਿਸੇ ਨੂੰ ਭੈਣ ਚੋ, ਰਾਤ ਨੂੰ ਕਿਸੇ ਦਾ ਸਾਲਾ ਰਾਤ ਨੂੰ ਢਿੱਡ ਵੀ ਦੁਖਣ ਲੱਗ ਪੈਂਦਾ ਨਾ, ਸਾਰੇ ਟੱਬਰ ਦੀਆਂ ਨੀਂਦਾਂ ਉੱਡ ਜਾਂਦੀਆਂ। ਹੁਣ ਹਸਪਤਾਲ ਜਾਣ ਲਈ ਪੈਸੇ ਕਿੱਥੋਂ ਲਿਆਉਣੇ ਆ? ਲੰਗਰ ਇਹ ਤਾਂ ਲੰਗਰ ਹੀ ਨਹੀਂ ਹੈਗਾ, ਨਾਲੇ ਇਹ ਤਾਂ ਰਸੋਖਾਨਾ ਆ। ਤੁਸੀਂ ਤਾਂ ਫਰਾਡ ਕਰ ਰਹੇ ਆ ਲੰਗਰ ਦੇ ਨਾਂ ਤੇ। ਨਿੱਤ ਰਸੋਈ ਤੇਰੀ ਆ ਘਿਓ ਮੈਦਾ ਖਾਣ, ਇਹ ਤਾਂ ਖਾਣ ਦਾ ਵਿਸ਼ਾ ਖਾਣ ਦਾ ਆ, ਇਹ ਤਾਂ ਇਹ ਤਾਂ ਮਸਲਾ ਖਾਣ ਦਾ, ਸਰੀਰ ਦਾ ਮਸਲਾ ਆ। ਇਹ ਸਰੀਰ ਦਾ ਲੰਗਰ ਹੋ ਹੀ ਨਹੀਂ ਸਕਦਾ। ਸਰੀਰ ਦਾ ਰਸੋਈ ਖਾਨਾ ਆ ਗੁਰੂ ਘਰ ਦੇ ਵਿੱਚ। ਲੰਗਰ ਸ਼ਬਦ ਦਾ ਆ, ਸ਼ਬਦ ਅਖੁੱਟ ਬਾਬਾ ਨਾਨਕ ਨਾਨਕਾ, ਠੀਕ ਆ। ਇਹ ਤੁਸੀਂ ਇੱਕ ਇੱਕ ਪੁਆਇੰਟ ਨੂੰ ਕਾਪੀ ਤੇ ਲਿਖ ਲਓ। ਫਿਰ ਜਿਹੜੇ ਬਾਬੇ ਕੋਕ, ਪੀਜੇ, ਬਰਗਰਾਂ ਦੇ ਲੰਗਰ ਲਾ ਰਹੇ ਆ, ਫਿਰ ਸੋਚੋ ਉਹ ਪੰਜਾਬ ਦੇ ਹਤੈਸ਼ੀ ਆ, ਸਿੱਖੀ ਦੇ ਹਤੈਸ਼ੀ ਆ। ਉਹ ਤੁਸੀਂ ਕਾਹਦੇ ਪਖੰਡ ਫਰਾਡ ਕਰ ਰਹੇ ਆ ਤੁਸੀਂ ਸਿੱਖੀ ਦੇ ਨਾਮ ਦੇ ਉੱਤੇ? ਬਰਗਰਾਂ ਪੀਜਿਆਂ ਤੋਂ ਕੋਈ ਦੂਜਾ ਨਹੀਂ ਹੈ।
ਹਾਂ,
ਮਸਲਾ ਆ ਬਲੈਕ ਮਨੀ ਦਾ।
ਹੂੰ
ਜਿਹੜੀ ਬਲੈਕ ਮਨੀ ਬਲਕ ਦੇ ਵਿੱਚ ਭੈਣ ਚੋ ਬੜੇ ਬੜੇ ਕੰਟੇਨਰ ਖਰੀਦ ਕੇ ਜਨਤਾ ਨੂੰ ਜ਼ਹਿਰ ਪਿਲਾ ਰਹੀ ਆ, ਉਸ ਬਲੈਕ ਮਨੀ ਦਾ ਰੌਲਾ ਆ। ਸਾਨੂੰ ਤੁਹਾਡਿਆਂ ਲੰਗਰਾਂ ਤੋਂ ਜੀ ਸਦਕੇ। ਤੁਸੀਂ ਅੱਜ ਕੋਕ ਦਾ ਲੰਗਰ ਲਾ ਰਹੇ ਹੋ, ਕੱਲ ਨੂੰ ਖਾਰੇ ਸ਼ਰਾਬਾਂ ਦੇ ਲੰਗਰ ਚੱਲਣਗੇ, ਟਿੱਕੀਆਂ, ਬਰਗਰ, ਨਿਊਡਲ ਸਭ ਕੁਝ ਆ।
ਹਾਂਜੀ, ਦੇਖੀ ਵੀਡੀਓ, ਗੱਲਾਂ ਬਾਤਾਂ ਸੁਣੀਆਂ। ਵੈਸੇ ਮੁੰਡਾ ਗਾਲਾਂ ਵੀ ਕੱਢਦਾ ਆ ਕਿ ਪਰ ਗੁੱਸੇ 'ਚ ਬੰਦਾ ਹਨਾ ਲੱਗ ਰਿਹਾ ਉਹ ਮੈਨੂੰ ਇਸ ਤਰ੍ਹਾਂ। ਸੋ ਇਹ ਗੱਲਾਂ ਬਾਤਾਂ ਆ। ਮੈਂ ਇੱਕ ਗੱਲ ਹੋਰ ਕਹੂੰਗਾ, ਇਹ ਨਿਊਡਲ, ਪੀਜੇ ਵਗੈਰਾ ਅਸੀਂ ਨਾ ਅੰਗਰੇਜ਼ਾਂ ਦੀਆਂ ਰੀਸਾਂ ਕਰਦੇ ਆ, ਤਾਂ ਆਪਣੇ ਤੋਂ ਨਹੀਂ ਹੋਣੀਆਂ ਅੰਗਰੇਜ਼ਾਂ ਦੀਆਂ ਰੀਸਾਂ, ਅੰਗਰੇਜ਼ਾਂ ਦੀਆਂ ਰੀਸਾਂ ਨਹੀਂ ਹੋਣੀਆਂ। ਇੱਥੇ ਮੈਂ ਅਰਬ ਕੰਟਰੀ 'ਚ ਰਹਿੰਦਾ, ਅਰਬ ਕੰਟਰੀ 'ਚ ਮੈਂ ਗੱਲ ਦੱਸ ਦਿੰਦਾ ਤੁਹਾਨੂੰ, ਅਰਬ ਕੰਟਰੀ 'ਚ ਅਰਬੀ ਲੋਕ ਆ ਨਾ ਆਪਦਿਆਂ ਬੰਦਿਆਂ ਦੀ ਮਦਦ ਕਰਦੇ ਆ। ਤੇ ਸਾਡੇ ਵਾਲੇ, ਮੈਂ ਹੁਣ ਮੈਨੂੰ ਵੀ ਗਾਲਾਂ ਆਉਂਦੀਆਂ ਆ, ਸਾਡੇ ਵਾਲਾ ਪਤਾ ਕੀ, ਸਾਡੇ ਵਾਲੇ ਲੱਤਾਂ ਖਿੱਚਣਗੇ। ਜੇ ਇੱਕ ਬੰਦਾ ਕਾਮਯਾਬ ਹੁੰਦਾ ਨਾ, ਭਾਵੇਂ ਕਿਸੇ ਵੀ ਪਲੇਟਫਾਰਮ ਤੇ ਆ, ਉਹ ਉਹ ਕਾਮਯਾਬ ਹੋਵੇ, ਉਹਦੀਆਂ ਲੱਤਾਂ ਤੋੜਨ ਤੱਕ ਜਾਂਦੇ, ਵੱਢਣ ਤੱਕ ਜਾਂਦੇ ਆ। ਸਾਡੇ ਵਾਲੇ ਐਡੇ ਕੰਜਰ ਲੋਕ ਆ। ਮੈਂ ਖੁਦ ਗਾਲਾਂ ਕੱਢਦਾ, ਮੁੰਡੇ ਦੀਆਂ ਗਾਲਾਂ ਗੱਲਾਂ ਦੀ ਕੀ ਗੱਲ ਆ ਸਾਡੇ ਵਾਲੇ। ਅੱਛਾ, ਹੋਰ ਮੈਂ ਤੁਹਾਨੂੰ ਦੱਸਦਾ ਬਈ, ਗੁੱਸਾ ਨਹੀਂ ਕਰਨਾ, ਸਾਡੇ ਜਿਹੜੇ ਅਸੀਂ ਸਰਦਾਰ ਲੋਕ ਆ ਨਾ, ਅਸੀਂ ਅਸੀਂ ਤਾਂ ਜਮਾਂ ਹੀ ਨਹੀਂ ਜਰਦੇ ਯਾਰ ਕਿਸੇ ਨੂੰ, ਜਮਾਂ ਹੀ ਨਹੀਂ ਜਰਦੇ। ਇੱਥੇ ਮੈਂ ਨਾ ਬਹਿਰੀਨ ਦੇ ਵਿੱਚ ਮੇਰੀ ਵੀਜ਼ੇ ਦੀ ਪ੍ਰੋਬਲਮ ਸੀ ਪੰਜਾਬ 'ਚ, ਮੈਂ ਦੱਸੂਗਾ ਦੱਸੂਗਾ ਕਿਹੜੇ ਕਿਹੜੇ ਬੰਦੇ ਸੀ ਹਨਾ। ਮੈਂ ਇੱਥੋਂ ਮੈਂ ਫੋਨ ਕੀਤਾ, ਇਹ ਜਿਹੜੇ ਫੇਸਬੁੱਕ ਪ੍ਰਧਾਨ ਬਣੇ ਫਿਰਦੇ ਆ, ਫੇਸਬੁੱਕੀ ਗਿਆਨੀ ਬਣੇ ਫਿਰਦੇ ਆ, ਮੈਂ ਕੀ ਕਿ ਮੈਂ ਕਿਹਾ ਯਾਰ ਚਲੋ ਹੈਲਪ ਕਰਨਗੇ। ਮੈਂ ਫੋਨ ਕੀਤਾ, ਮੈਂ ਕਿਹਾ ਯਾਰ ਮੇਰੀ ਵੀਜ਼ੇ ਦੀ ਇੱਦਾਂ ਪ੍ਰੋਬਲਮ ਆ, ਮੈਨੂੰ ਥੋੜ੍ਹੇ ਜਿਹੇ ਪੈਸੇ ਚਾਹੀਦੇ ਬਾਈ, ਯਾਰ ਮੈਂ ਮਾੜਾ ਬੰਦਾ ਤੇ ਮੇਰੀ ਹੈਲਪ ਕਰ ਦਿਓ ਕੋਈ ਯਾਰ। ਭਰਾਵਾ ਇੱਦਾਂ ਕੋਈ ਨਹੀਂ, ਫੋਨ 'ਚ ਪਤਾ ਕੀ ਕਹਿੰਦੇ, ਭਰਾਵਾ ਇੱਦਾਂ ਕੋਈ ਨਹੀਂ ਹੈਲਪ ਕਰਦਾ। ਫਿਰ ਕਿੱਦਾਂ ਕਰਦਾ ਆ? ਡਾਂਸ ਕਰਨਾ ਪਊਗਾ ਜਾ ਕੇ, ਹੈਂ ਉਹਨਾਂ ਦੇ ਸਾਹਮਣੇ ਫਿਰ ਨੱਚਣਾ ਪਊਗਾ, ਫਿਰ ਹੈਲਪ ਕਰਦਾ। ਹੈਲਪ ਕੀ ਹੁੰਦੀ ਹੈ? ਹੈਲਪ ਕੀ ਹੁੰਦੀ ਹੈ? ਮਤਲਬ ਕੀ ਹੁੰਦਾ ਹੈਲਪ ਦਾ? ਹੈਲਪ ਦਾ ਮਤਲਬ, ਅਸਲ ਮਤਲਬ ਪਤਾ ਕੀ ਹੁੰਦਾ? ਹੈਲਪ ਉਹ ਹੁੰਦੀ ਆ ਵੀ ਅਗਲੇ ਨੂੰ ਦੇ ਤਾ ਜੋ ਦਿੱਤਾ, ਬਾਅਦ 'ਚ ਭੁੱਲ ਗਏ, ਅਸੀਂ ਉਹਦੀ ਸ਼ਕਲ ਹੀ ਭੁੱਲ ਗਏ, ਉਹ ਹੁੰਦੀ ਆ ਹੈਲਪ। ਲੋਕ ਹੈਲਪ ਦੇ ਨਾਂ 'ਤੇ ਇੱਥੇ ਧੰਦਾ ਕਰਦੇ ਆ, ਸਾਡੇ ਵਾਲੇ ਲੋਕ ਭਾਈ ਧੰਦਾ ਕਰਦੇ ਆ। ਇਸ ਗੱਲ ਨੂੰ ਕੋਈ ਮੰਨੇ ਚਾਹੇ ਨਾ ਮੰਨੇ, ਮੈਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਬਾਈ। ਮੇਰੀ ਹੈਲਪ ਕੀਤੀ ਹੈ ਤਾਂ ਪਾਕਿਸਤਾਨੀ ਬੰਦੇ, ਜਿਹੜੇ ਪਾਕਿਸਤਾਨੀਆਂ ਨੂੰ ਗਾਲਾਂ ਕੱਢਦੇ ਆ ਨਾ ਕਈ, ਮੇਰੀ ਹੈਲਪ ਕੀਤੀ ਹੈ ਤਾਂ ਪਾਕਿਸਤਾਨੀ ਭਰਾਵਾਂ ਨੇ ਕੀਤੀ, ਉਹ ਵੀ ਮੁਸਲਮਾਨਾਂ ਨੇ, ਉਹ ਵੀ ਕਿਸੇ ਸਰਦਾਰ ਨੇ ਜਾਂ ਹਿੰਦੂ ਨੇ, ਮੁਸਲਮਾਨ ਪਾਕਿਸਤਾਨੀ ਨੇ ਨਹੀਂ। ਮੇਰੀ ਹੈਲਪ ਕੀਤੀ ਹੈ ਤਾਂ ਕਿਸੇ ਪਾਕਿਸਤਾਨੀ ਭਰਾ ਨੇ ਕੀਤੀ ਹੈ। ਸਿੱਧੀ ਜਿਹੀ ਗੱਲ ਹੈ ਮੇਰੇ ਕੋਲੇ ਭਰਾਵੋ। ਮੈਂ ਮੁਸਲਮਾਨਾਂ ਨੂੰ ਕਿਉਂ ਕਹਿੰਦਾ ਵੀ ਮੁਸਲਮਾਨ ਇੱਦਾਂ ਹੁੰਦੇ ਜਾਂ ਉੱਦਾਂ ਹੁੰਦੇ ਆ? ਠੀਕ ਆ, ਦੋ ਚਾਰ ਲਫੰਗੜ ਹੋਣਗੇ ਜਿਹੜੇ ਇੱਦਾਂ ਦੀਆਂ ਗੱਲਾਂ ਕਰਦੇ ਹੋਣਗੇ, ਕੋਈ ਕਹਿੰਦਾ ਹੋਊਗਾ। ਭਰਾਵੋ ਬਾਂਹ ਫੜਿਆ ਕਰੋ, ਇਹ ਗਲਤ ਨਹੀਂ ਕਹਿ ਰਿਹਾ ਹੈਗਾ ਬੰਦਾ, ਇਹ ਗਲਤ ਨਹੀਂ ਕਹਿ ਰਿਹਾ ਹੈਗਾ ਸੋਹਣਾ ਸੱਜਣ, ਇਹ ਇਹ ਮੁੰਡਾ ਕੋਈ ਗਲਤ ਨਹੀਂ ਕਹਿ ਰਿਹਾ ਹੈਗਾ, ਸਹੀ ਕਹਿ ਰਿਹਾ। ਤੁਹਾਡੇ ਇੱਕ ਦਿਨ ਦੇ ਲੰਗਰ ਨਾਲ ਕੀ ਹੋ ਜਾਣਾ ਕਿਸੇ ਦਾ, ਦੱਸੋ? ਅੱਛਾ ਮੈਂ ਖਵਾ ਦਿੰਦਾ ਕਿਸੇ ਨੂੰ ਦਸ ਦਿਨ ਰੋਟੀਆਂ, ਫਿਰ ਕੀ ਹੋ ਜਾਊਗਾ ਉਹਦਾ? ਫਿਰ ਉਹਦਾ ਕੋਈ ਜਵਾਕ ਵਿਆਹ ਹੋ ਜਾਣਾ, ਕੀ ਹੋ ਜਾਣਾ? ਮੈਂ ਤੁਹਾਨੂੰ ਗਲਤ ਆਦਤ ਪਾ ਰਿਹਾ ਸਗੋਂ। ਅਸੀਂ ਕਰਦੇ ਹਾਂ ਅੰਗਰੇਜ਼ਾਂ ਦੀਆਂ ਰੀਸਾਂ ਬਰਗਰ ਖਾ ਖਾ ਕੇ, ਉਹ ਭਾਈ ਪਚਾਉਣਾ ਜਾਣਦੇ ਆ ਉਹ, ਤੇ ਸਾਡੇ ਵਾਲੇ ਤਾਂ ਖਾ ਕੇ ਸੌਣਾ ਜਾਣਦੇ ਆ। ਸਾਡੇ ਵਾਲਿਆਂ ਤਾਂ ਖਾ ਕੇ ਸੌਣਾ ਹੁੰਦਾ, ਖਾਂਦਾ ਜੀ ਲੰਗਰ ਸੌਂ ਜਾਓ, ਸੌਂ ਜਾਂਦੇ ਆ, ਮੁੜ ਕੇ ਬਿਮਾਰੀਆਂ ਲੱਗਣੀਆਂ। ਪਹਿਲਾਂ ਹੁੰਦੇ ਸੀਗੇ ਲੰਗਰ ਜਾਂ ਜੋ ਵੀ ਹੈ ਨਾ, ਜਿੱਦਾਂ ਭਰਾ ਨੇ ਦੱਸਿਆ, ਇਹ ਪਹਿਲਾਂ ਹੁੰਦਾ ਸੀਗਾ। ਹੁਣ ਸਿਰਫ ਠੱਗੀ ਆ, ਵਿਦੇਸ਼ਾਂ 'ਚੋਂ ਪੈਸਾ ਆਉਂਦਾ ਇਹਨਾਂ ਲੋਕਾਂ ਨੂੰ, ਇਹਨਾਂ ਨੇ ਵਿਦੇਸ਼ਾਂ ਦਾ ਪੈਸਾ ਇਹਨਾਂ ਕੰਮਾਂ 'ਚ ਲਾਇਆ ਹੋਇਆ, ਆਪਦੀਆਂ ਗੱਡੀਆਂ, ਕੋਠੀਆਂ। ਤੁਸੀਂ ਮੈਂ ਕਹਿੰਦਾ ਨਾ ਜਾਣਾ ਛੱਡ ਦਿਓ, ਤੁਸੀਂ ਜਾਣਾ ਛੱਡ ਦਿਓ। ਜਿੱਦਾਂ ਕਹਿੰਦੇ ਵੀ ਠੇਕੇ 'ਤੇ ਸ਼ਰਾਬ ਜਾਂ ਨਸ਼ਾ ਵਿਕਦਾ ਨਾ, ਕਹਿੰਦੇ ਵੀ ਖਾਣ ਵਾਲਿਆਂ ਨੂੰ ਮਾਰ ਦਿਓ, ਵੇਚਣ ਵਾਲੇ ਆਪੇ ਮਰ ਜਾਂਦੇ ਆ।
ਤੁਹਾਨੂੰ ਪਤਾ ਨਹੀਂ ਪਤਾ ਕਿ ਨਹੀਂ ਪਤਾ ਵੀ ਚਾਈਨਾ 'ਚ ਇੱਦਾਂ ਹੋਇਆ ਸੀਗਾ, ਸਾਰੇ ਛੱਡ ਗਏ ਸੀ ਨਸ਼ਾ, ਵੇਚਣ ਵਾਲੇ ਵੀ ਖਤਮ ਹੋ ਗਏ। ਅੱਜ ਚਾਈਨਾ ਵੇਖ ਲਓ ਕਿੱਥੇ ਆ। ਅਸੀਂ ਚਾਈਨਾ ਨੂੰ ਇਹ ਕਰ ਦਿੱਤਾ, ਉਹ ਚਾਈਨਾ ਇੱਦਾਂ ਜੀ, ਚਾਈਨਾ ਉੱਦਾਂ ਜੀ। ਬਾਈ ਟੌਪ ਲੈਵਲ 'ਤੇ ਚਾਈਨਾ ਆ, ਚਾਈਨਾ, ਠੀਕ ਆ, ਜਿਹੜਾ ਦੁਨੀਆ ਦਾ ਨਿਕੰਮਾ ਦੇਸ਼ ਸੀਗਾ ਉਹ ਅੱਜ ਟੌਪ 'ਤੇ ਆ। ਕਿਉਂ ਆ ਉਹ? ਕਿਉਂ ਆ ਉਹ? ਉਹ ਸਭ ਤੋਂ ਨੰਬਰ ਵਨ। ਤਾਂ ਰੱਬ ਤੇ ਉਹ ਰੱਬ ਨੂੰ ਨਹੀਂ ਕਹਿੰਦਾ ਵੀ ਰੱਬ ਉਹ ਆਊਗਾ ਫਲਾਣਾ ਦੇ ਕੇ ਜਾਊਗਾ ਢਮਕਾਣਾ, ਉਹ ਕਹਿੰਦਾ ਬਈ ਕੰਮ ਕਰੋ ਸਿੱਧੇ ਹੋ ਕੇ। ਉਹ ਹੈਲਪ ਕਰਦੇ ਇੱਕ ਦੂਜੇ ਬੰਦੇ ਦੀ, ਬਾਂਹ ਫੜਦੇ ਆ, ਠੀਕ ਆ। ਤੇ ਬਾਕੀ ਉਹਨਾਂ ਨੇ ਜੇ ਦਸ ਕਿਲੋਮੀਟਰ ਜਾਣਾ ਨਾ ਤਾਂ ਸਾਈਕਲ 'ਤੇ ਜਾਂਦੇ ਆ ਕੰਮ 'ਤੇ ਉਹ। ਸਾਡੇ ਵਾਂਗੂ ਨਹੀਂ ਮੂਤਣ ਵੀ ਜਾਣਾ ਤਾਂ ਮੋਟਰਸਾਈਕਲ 'ਤੇ ਜਾਓ। ਮੈਂ ਤਾਂ ਮੋਟਰਸਾਈਕਲ 'ਤੇ ਜਾਊਂਗਾ, ਖੇਤ ਗੇੜਾ ਮਾਰਨ ਜਾਣਾ ਮੋਟਰਸਾਈਕਲ 'ਤੇ ਜਾਣਾ, ਉੱਥੋਂ ਹੱਟੀ ਤੱਕ ਜਾਣਾ ਤਾਂ ਮੋਟਰਸਾਈਕਲ 'ਤੇ ਜਾਣਾ। ਫਿਰ ਕਹਿੰਦੇ ਪੈਟਰੋਲ ਮਹਿੰਗਾ, ਮੋਦੀ ਨੂੰ ਗਾਲਾਂ। ਮੋਦੀ ਕਿੱਥੋਂ? ਮੋਦੀ ਦੇ ਘਰੇ ਉੱਥੇ ਸਵਰਸੀਬਲ ਜਿੱਥੋਂ ਕੱਢ ਕੱਢ ਕੇ ਦੇਵੇ ਉਹ। ਬਾਈ ਉਹ ਵੀ ਮੁੱਲ ਲਿਆਉਂਦਾ ਨਾ ਤੇ ਮੁੱਲ ਹੀ ਦੇਣਾ ਆ। ਫਿਰ ਸੋ ਗੱਲਾਂ ਬਾਤਾਂ ਫਿਰ ਉੱਥੇ ਖੜ੍ਹ ਜਾਂਦੀ ਹੈ ਗੱਲ ਆ ਕੇ। ਭਾਈ ਕਿਸੇ ਦੀ ਮਦਦ ਕਰਿਆ ਕਰੋ। ਅਸੀਂ ਯਾਰ ਸਿੱਖ ਭਰਾ ਸਿੱਖਾਂ ਦੀ ਮਦਦ ਨਹੀਂ ਕਰਦੇ, ਸਿੱਖਾਂ ਦੀ ਵੀ ਮਦਦ ਨਹੀਂ ਕਰਦੇ ਅਸੀਂ। ਸਿੱਧੀ ਗੱਲ ਆ ਮੇਰੇ ਕੋਲ। ਕੌਣ ਦਾੜ੍ਹੇ ਰੱਖੂਗਾ, ਕੌਣ ਕੇਸ ਰੱਖੂਗਾ? ਇੱਥੇ ਲੋਕ ਸਾਨੂੰ ਮਜ਼ਾਕਾਂ ਕਰਦੇ ਆ। ਇੱਥੇ ਕਈ ਵਾਰ ਨਾ ਸਾਨੂੰ ਮਜ਼ਾਕਾਂ ਕਰਦੇ ਆ ਲੋਕ, ਇਹ ਕਹਿੰਦੇ ਵੀ ਕੀ ਲੱਛਣ ਕਰਦੇ, ਜਿੱਦਾਂ ਗੁਰੂ ਘਰਾਂ 'ਚ ਲੜਾਈ ਦੇਖਦੇ ਆ ਲੋਕ, ਵੇਖਦੇ ਨਹੀਂ? ਤੁਹਾਨੂੰ ਕੀ ਲੱਗਦਾ ਤੁਹਾਡੇ ਲੱਛਣ ਸਾਡੇ ਲੱਛਣ ਲੋਕ ਵੇਖਦੇ ਨਹੀਂਗੇ? ਸੋਸ਼ਲ ਮੀਡੀਆ 'ਤੇ ਕੀ ਨਹੀਂ ਆ, ਅਗਲਾ ਤਿੰਨ ਸਕਿੰਟਾਂ 'ਚ ਮਾਰਦਾ ਚੱਕ ਕੇ ਵੀਡੀਓ ਪਾ ਦਿੰਦਾ ਉਹਦੇ ਫੇਸਬੁੱਕ 'ਤੇ। ਸੋ ਇਹ ਗੱਲਾਂ ਬਾਤਾਂ ਆ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ। ਸਾਡਾ ਬੋਲਿਆ ਕੀ ਕਰੂਗਾ? ਸਾਡੇ ਨਾਲੋਂ ਪਹਿਲਾਂ ਬੋਲ ਬੋਲ ਕੇ ਬੜੇ ਚਲੇ ਗਏ ਆ। ਮੌਜਾਂ ਕਰੋ, ਨਜ਼ਾਰੇ ਲਓ zindagi ਦੇ। Okay bye, thank you.